ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪੱਤਰਕਾਰ ਦਲਜੀਤ ਸਿੰਘ ਮਸ਼ਾਲ, ਸਿੰਘ ਮਸ਼ਾਲ ਨਿਊਜ਼ ਤੋਂ। ਸੋ ਦੋਸਤੋ, ਅੱਜ ਆਪਾਂ ਜਗਰਾਉਂ ਭੱਦਰਕਾਲੀ ਮੰਦਰ ਕੋਲੇ ਘਾਹ ਮੰਡੀ ਇੱਕ ਬਜ਼ੁਰਗ ਮਾਤਾ, ਜਿਨ੍ਹਾਂ ਦਾ ਘਰ ਬਿਲਕੁਲ ਛੱਤ ਡਿੱਗ ਚੁੱਕੀ ਆ। ਸੋ ਮਾਤਾ ਜੀ ਦਾ ਕੋਈ ਵੀ ਸਹਾਰਾ ਹੈ ਨਹੀਂਗਾ। ਸੋ ਮੈਂ ਸਮਾਜ ਸੇਵੀ ਸੰਸਥਾਵਾਂ ਨੂੰ, ਵੀਰਾਂ ਨੂੰ ਬੇਨਤੀ ਕਰਦਾ ਕਿ ਇਸ ਮਾਤਾ ਦਾ ਮਕਾਨ ਪਾਇਆ ਜਾਵੇ। ਤੇ ਮਾਤਾ ਜੀ ਨੂੰ ਵੀ ਪੁੱਛਦੇ ਹਾਂ ਕਿ ਉਹਨਾਂ ਦੀ ਕੀ ਪ੍ਰੋਬਲਮ ਪਈ ਆ। ਆ ਬਜ਼ੁਰਗ ਮਾਤਾ ਵਾ, ਜਿਨ੍ਹਾਂ ਦਾ ਬਿਲਕੁਲ ਹੀ ਘਰ ਡਿੱਗ ਚੁੱਕਾ ਵਾ, ਇਹਨਾਂ ਦਾ ਕੋਈ ਵੀ ਸਹਾਰਾ ਹੈ ਨਹੀਂਗਾ। ਇਹਨਾਂ ਦੇ ਬੇਟਾ ਸੀਗਾ, ਉਹਨਾਂ ਦੀ ਵੀ ਡੈਥ ਹੋ ਚੁੱਕੀ ਆ। ਸੋ ਇਹ ਇਸ ਟਾਈਮ ਇਕੱਲੇ ਹੀ ਰਹਿੰਦੇ ਆ। ਸੋ ਮੈਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਦਾ ਮਕਾਨ, ਇਹਨਾਂ ਦੀ ਜਿਹੜਾ ਛੱਤ ਆ, ਉਹ ਜ਼ਰੂਰ ਬਦਲਾਈ ਜਾਵੇ, ਚੇਂਜ ਕਰਾਈ ਜਾਵੇ। ਸਮਾਜ ਸੇਵੀ ਸੰਗਤਾਂ ਨੂੰ ਬੇਨਤੀ ਹੈ ਕਿ ਇਹਨਾਂ ਦਾ ਘਰ ਪਵਾਇਆ ਜਾਵੇ। ਹਾਂਜੀ ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਮਾਤਾ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਂ ਰਾਜ ਰਾਣੀ।
ਮਾਤਾ ਜੀ, ਇਹ ਕਿੰਨੇ ਦਿਨ ਹੋ ਗਏ ਆਪਣੇ ਮਕਾਨ, ਦੂਜਾ ਮਕਾਨ ਦੀ ਛੱਤ ਡਿੱਗੀ ਨੂੰ?
ਸਾਲ ਹੁਣ 7-8 ਮਹੀਨਾ ਹੋ ਚੱਲੇ।
7-8 ਮਹੀਨੇ ਹੋ ਚੁੱਕੇ ਆ। ਤੇ ਕੋਈ ਤੁਹਾਡਾ ਸਹਾਰਾ, ਕੋਈ ਬੇਟਾ?
ਕੋਈ ਨਹੀਂ ਹੈਗਾ, ਦਰਾਣੀਆਂ ਜਠਾਣੀਆਂ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕੋਈ
ਬੇਟੇ ਨੂੰ, ਮਾਤਾ ਜੀ, ਬੇਟੇ ਨੂੰ ਕੀ ਪ੍ਰੋਬਲਮ ਪੈ ਗਈ ਸੀਗੀ?
ਕੋਈ ਨਹੀਂ, ਹਾਰਟ ਅਟੈਕ ਵਾਂਗੂ ਹੀ ਹੋਤਾ, ਤੁਰਦਾ ਫਿਰਦੇ ਚਲਾ ਗਿਆ।
ਇਸ ਟਾਈਮ ਤੁਸੀਂ ਇਕੱਲੇ ਹੀ ਹੋ?
ਹਾਂਜੀ।
ਕੋਈ ਤੁਹਾਡਾ ਸਹਾਰਾ ਨਹੀਂ ਹੈਗਾ?
ਨਹੀਂ।
ਤੁਸੀਂ ਸਮਾਜ ਸੇਵੀ ਸੰਗਤਾਂ ਨੂੰ ਕੀ ਬੇਨਤੀ ਕਰਨੀ ਚਾਹੁੰਦੇ ਆ?
ਇਹ ਸਾਡਾ ਮਕਾਨ ਬਣ ਜਾਵੇ ਹੋਰ।
ਹਾਂ, 2 ਮਿੰਟ।
ਵੀ ਕਿਹੜਾ ਮਹੱਲਾ?
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ, ਜਿਹੜਾ ਇਹ ਮਾਤਾ ਜੀ ਦਾ ਮਕਾਨ ਡਿੱਗਿਆ, ਇਹਨੂੰ ਕੀ ਪ੍ਰੋਬਲਮ ਹੈ? ਕਦੋਂ ਦਾ ਡਿੱਗਿਆ ਹੋਇਆ ਵਾ ਇਹ?
ਇਹ ਵਾਹਵਾ ਟਾਈਮ ਹੋ ਗਿਆ ਜੀ ਇਹਨਾਂ ਦੀ ਛੱਤ ਡਿੱਗੀ ਨੂੰ, ਬਸ 6-7 ਮਹੀਨੇ ਮੰਨ ਲਓ ਹੋ ਹੀ ਗਏ, 8 ਮਹੀਨੇ ਹੋ ਗਏ ਜੀ।
ਤੇ ਕੋਈ ਸਮਾਜ ਸੇਵੀ ਸੰਗਤਾਂ ਨੇ ਕੋਈ ਸੇਵਾ ਕੀਤੀ, ਕੋਈ ਦੇਖਿਆ, ਕੋਈ ਬਣਾਈ?
ਨਾ ਨਾ, ਇਹ ਤਾਂ ਤੁਹਾਡਾ ਨੰਬਰ ਮਿਲਿਆ ਸੀਗਾ ਜੀ, ਤੁਹਾਨੂੰ ਕੰਟੈਕਟ ਕੀਤਾ ਸੀ, ਫਿਰ ਤੁਸੀਂ ਅੱਜ ਆਏ ਸੀਗੇ।
ਠੀਕ ਹੈ ਸਰ। ਤੇ ਸਰ, ਇਹਨਾਂ ਦਾ ਕੋਈ ਨੰਬਰ, ਕੰਟੈਕਟ ਨੰਬਰ ਕੋਈ ਜਿਹਦੇ
ਮੇਰਾ ਨੰਬਰ ਲਿਖ ਲਓ ਜੀ, 88475।
ਹਾਂਜੀ ਹਾਂਜੀ।
86093।
ਦੁਬਾਰਾ ਤੋਂ ਇੱਕ ਵਾਰੀ ਨੰਬਰ ਫਿਰ ਬੋਲ ਦਿਓ।
88475 86093।
ਤੇ ਜਿਨ੍ਹਾਂ ਨੇ ਕੋਈ ਸਮਾਜ ਸੇਵੀ ਸੰਤ ਜਾਂ ਸੰਗਤਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਬਹੁਤ ਧੰਨਵਾਦ ਜੀ ਉਹਨਾਂ ਦਾ, ਇਹੋ ਜਿਹੇ ਕੰਮ ਕਰਦੇ ਰਹਿਣ, ਵਧੀਆ ਗੱਲ ਹੈ ਜੀ, ਕਿਸੇ ਗਰੀਬ ਦਾ ਭਲਾ ਹੋ ਜਾਂਦਾ ਵਾ, ਚੰਗੀ ਗੱਲ ਹੈ ਜੀ।
ਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ ਜੀ, ਅੱਜ ਤੁਸੀਂ ਇੱਥੇ ਆਏ ਆ ਭੱਦਰਕਾਲੀ ਮੰਦਰ ਦੇ ਕੋਲੇ, ਮਕਾਨ ਦੇ ਹਾਲਾਤ ਤੁਸੀਂ ਦੇਖ ਚੁੱਕੇ ਆ।
ਹਾਂਜੀ।
ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਇਹਦੇ ਬਾਰੇ ਕਹਿਣਾ ਚਾਹੁੰਦੇ ਹਾਂ ਜੀ ਵੀ ਇੱਕ ਤਾਂ ਕੋਈ ਜਿਹੜੀ ਰਾਜ ਰਾਣੀ ਆ ਮਾਤਾ ਰਹਿ ਰਹੀ ਆ, ਬਹੁਤ ਹਾਲਤ ਮਾੜੀ ਆ ਮਕਾਨ ਦੀ। ਮਕਾਨ ਅੱਧਾ ਡਿੱਗ ਚੁੱਕਿਆ, ਅੱਧਾ ਡਿੱਗਣ ਵਾਲਾ ਵਾ, ਉਹ ਕਿਸੇ ਟਾਈਮ ਵੀ ਡਿੱਗ ਸਕਦਾ। ਕਿਉਂ ਕਮਾਈ ਦਾ ਕੋਈ ਸਾਧਨ ਨਹੀਂ ਹੈ। ਕੱਲੀ ਜਿਹੜੀ ਮਾਤਾ ਰਾਜ ਰਾਣੀ ਕੱਲੀ ਰਹਿ ਰਹੀ ਆ, ਨਾ ਕੋਈ ਬੇਟਾ ਵਾ, ਨਾ ਬੇਟੀ ਆ ਤੇ ਨਾ ਉਹਦੇ ਘਰ ਵਾਲਾ ਵਾ। ਮਸਾਂ ਉਹ ਟਾਈਮ ਪਾਸ ਕਰਦੀ ਹੈ ਵੀ ਬਜ਼ੁਰਗ ਆ, ਬੁੜੀ ਆ, ਬਜ਼ੁਰਗ ਬੁੜੀ ਆ, ਘੱਟ ਤੋਂ ਘੱਟ 80-90 ਸਾਲ ਦੀ ਉਮਰ, 80, 70, 80, 90 ਸਾਲ ਦੀ ਉਮਰ ਦੇ ਵਿੱਚ ਬੁਢੇਪਾ ਵਾ, ਗੁਜ਼ਾਰਾ ਕਰਨਾ ਬਹੁਤ ਔਖਾ। ਅਸੀਂ ਅਪੀਲ ਕਰਦੇ ਹਾਂ ਇੱਕ ਪ੍ਰਸ਼ਾਸਨ ਨੂੰ ਬਈ ਇਹਨੂੰ ਸਹਾਇਤਾ ਮਕਾਨ ਦੀ ਦਿੱਤੀ ਜਾਵੇ, ਮਕਾਨ ਪਾ ਕੇ ਦਿੱਤਾ ਜਾਵੇ। ਦੂਜੀ ਗੱਲ ਆ ਵੀ ਵੱਧ ਤੋਂ ਵੱਧ ਜਿਹੜੀ ਪੈਨਸ਼ਨ ਆ, ਬੁਢੇਪਾ ਪੈਨਸ਼ਨ ਆ, ਮਾਤਾ ਨੂੰ ਪੈਨਸ਼ਨ ਜ਼ਰੂਰੀ ਆ, ਕਿਉਂ ਜਿਹਦੇ ਨਾਲ ਮਾੜਾ ਮੋਟਾ ਇਹਦਾ ਗੁਜ਼ਾਰਾ ਚੱਲ ਸਕੇ। ਮੈਂ ਧੰਨਵਾਦ ਕਰਦਾ ਜਿਹੜਾ ਵਿਸਾਲ ਚੈਨਲ ਆ, ਇੱਕ ਬਜ਼ੁਰਗ ਬੁੜੀ ਦੀ ਜਿਨ੍ਹਾਂ ਨੇ ਆ ਕੇ ਖਬਰ ਬਣਾਉਣੀ ਆ, ਚੈਨਲ ਤੇ ਪਾਉਣੀ ਆ, ਇਹਨਾਂ ਦਾ ਮੈਂ ਧੰਨਵਾਦ ਕਰਦਾ। ਜਿਹੜੇ ਮੇਰੇ ਵੀਰ ਇੱਕ ਹੋਰ ਸਹਿਯੋਗੀ ਆ ਜਿਨ੍ਹਾਂ ਨੇ ਨੰਬਰ ਦੱਸਿਆ ਗਵਾਂਢ, ਮੈਂ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਚੈਨਲ ਦੇ ਨਾਲ ਸੰਪਰਕ ਕਰਕੇ ਵਿਸਾਲ ਚੈਨਲ ਤੇ ਖਬਰ ਪਵਾਈ ਆ ਵੀ ਮਾਤਾ ਨੂੰ ਪੈਨਸ਼ਨ ਵੀ ਜ਼ਰੂਰੀ ਆ, ਕਿਉਂਕਿ ਉਹਦਾ ਗੁਜ਼ਾਰਾ ਹੋ ਸਕੇ ਮਾੜਾ ਮੋਟਾ। ਜੇ ਕੋਈ ਸੰਸਥਾ ਸੁਣਦੀ ਆ ਵੀ ਉਹ ਮਾਤਾ ਨੂੰ ਰਾਸ਼ਨ ਦੇਣਾ ਸ਼ੁਰੂ ਕਰੇ, ਕਿਉਂ ਵਧੀਆ ਗੁਜ਼ਾਰਾ ਹੋਵੇ ਮਾਤਾ ਦਾ। ਕਿਉਂ ਬੁਢੇਪਾ ਵਾ, ਮਗਰ ਕੋਈ ਸਾਧਨ ਨਹੀਂ ਹੈ, ਨਾ ਬੱਚੇ ਆ ਨਾ ਬੰਦਾ ਵਾ, ਕੱਲੀ ਬੁੜੀ ਆ, ਗੁਜ਼ਾਰਾ ਕਰਨਾ ਬਹੁਤ ਔਖਾ। ਅਸੀਂ ਇੰਨਾ ਹੀ ਧੰਨਵਾਦ ਕਰਾਂਗੇ ਵੀ ਇੱਕ ਤਾਂ ਜਿਹੜਾ ਫ੍ਰੀ ਰਾਸ਼ਨ ਮਿਲਦਾ ਵਾ, ਜਿਹੜੀ ਉਹ ਸੰਸਥਾ ਦੇ ਰਹੀਆਂ ਨੇ, ਉਹ ਜ਼ਰੂਰੀ ਹੈ ਤੇ ਮਾਤਾ ਰਾਜ ਰਾਣੀ ਨੀ ਘਾਹ ਪੁਰਾਣੀ ਮੰਡੀ ਸੰਪਰਕ ਕਰਕੇ ਇਹਦੀ ਪੈਨਸ਼ਨ ਲਵਾਈ ਜਾਵੇ ਤੇ ਇਹਦਾ ਰਾਸ਼ਨ ਲਵਾਇਆ ਜਾਵੇ। ਜਿਹੜਾ ਤੀਜੀ ਮੰਗ ਆ ਵੀ ਜਿਹੜੇ ਮਕਾਨ ਆ, ਮਕਾਨ ਆ ਇਹਨੂੰ ਪਾ ਕੇ ਦਿੱਤਾ ਜਾਵੇ, ਕਿਉਂ ਸਾਧਨ ਦਾ ਕੋਈ ਗੁਜ਼ਾਰਾ ਨਹੀਂ ਹੈ ਇਹਨਾਂ ਦਾ। ਇਹਨਾਂ ਲਈ ਬਹੁਤ ਜ਼ਰੂਰੀ ਆ। ਅਸੀਂ ਇਹ ਚੀਜ਼ ਨੂੰ ਸਭ ਤੋਂ ਵੱਡਾ ਪੁੰਨ ਸਮਝਦੇ ਹਾਂ ਜਿਹੜਾ ਇਹੋ ਜਿਹੇ ਗਰੀਬ ਇਨਸਾਨ ਨੂੰ ਨਹੀਂ ਦਿਖਦਾ। ਜੈ ਜਨਤਾ, ਜਿੱਤ ਲੜਨ ਵਾਲੇ ਲੋਕਾਂ ਦੀ।
ਹਾਂਜੀ ਦੋਸਤੋ, ਤੁਹਾਨੂੰ ਦੱਸ ਹੀ ਦਿੱਤਾ ਹੈ ਕਿ ਸਰਦਾਰ ਭਰਪੂਰ ਸਿੰਘ ਜੀ ਸੱਜਾਵਾਲ ਨੇ ਕਿ ਇਸ ਮਾਤਾ ਦੀ ਸਹਾਇਤਾ ਕੀਤੀ ਜਾਵੇ। ਸੋ ਮੈਨੂੰ ਵੀ ਆਸ ਆ ਕਿ ਇਸ ਮਾਤਾ ਦੀ ਜ਼ਰੂਰ ਸਹਾਇਤਾ ਹੋਵੇਗੀ। ਮੈਂ ਤੁਹਾਡਾ ਆਪਣਾ ਪੱਤਰਕਾਰ ਦਲਜੀਤ ਸਿੰਘ ਮਸ਼ਾਲ, ਸਿੰਘ ਮਸ਼ਾਲ ਨਿਊਜ਼ ਤੋਂ। ਸਤਿ ਸ਼੍ਰੀ ਅਕਾਲ ਦੋਸਤੋ।